ਰਵਨੀਤ ਬਿੱਟੂ ਗੱਦਾਰ ਹੈ, ਗੱਦਾਰ ਹੈ, ਗੱਦਾਰ ਹੈ। ਰਵਨੀਤ ਬਿੱਟੂ ਗੱਦਾਰ ਹੈ, ਗੱਦਾਰ ਹੈ, ਗੱਦਾਰ ਹੈ।
ਪਟਿਆਲਾ ਦੇ ਵਿੱਚ ਉਸ ਵੇਲੇ ਭਖਿਆ ਮਾਹੌਲ ਜਦੋਂ ਕਾਂਗਰਸੀ ਆਗੂ ਦੇ ਵੱਲੋਂ ਬੀਜੇਪੀ ਦੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਦੇ ਖਿਲਾਫ ਮੰਦੇ ਬੋਲ ਲਿਖ ਕੇ ਪਟਿਆਲਾ ਸ਼ਹਿਰ ਦੇ ਵਿੱਚ ਬੋਰਡ ਲਗਾ ਦਿੱਤੇ ਗਏ, ਜਿਸ ਤੋਂ ਬਾਅਦ ਮਾਹੌਲ ਕੀ ਹੈ ਪਟਿਆਲਾ ਸ਼ਹਿਰ ਦੇ ਵਿੱਚ ਬੀਜੇਪੀ ਆਗੂਆਂ ਦੇ ਵੱਲੋਂ ਕਾਫੀ ਜ਼ਿਆਦਾ ਸਰਗਰਮ ਹੋ ਗਿਆ ਤੇ ਉਹਨਾਂ ਨੇ ਉਸਦੇ ਵਿਰੋਧ ਦੇ ਵਿੱਚ ਇੱਕ ਐਪਲੀਕੇਸ਼ਨ ਜਿਹੜੀ ਕੀ ਹੈ ਚਾਰਜ ਸ਼ੀਟ ਫਾਈਲ ਕਰਨ ਦੀ ਮੰਗ ਕੀਤੀ ਗਈ ਹੈ।
ਭਾਰਤ ਯਾਤਰੀ ਹਲਕਾ ਸ਼ੁਤਰਾਣਾ, ਰਾਹੁਲ ਗਾਂਧੀ ਜੀ ਮੇਰੇ ਨੇਤਾ ਨੇ। ਗੱਦਾਰ ਦੀਆਂ ਫਲੈਕਸਾਂ ਪੂਰੇ ਪਟਿਆਲੇ 'ਚ ਲੱਗੀਆਂ ਗਈਆਂ, ਪੂਰੇ ਪੰਜਾਬ 'ਚ ਲੱਗੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜਾ ਸਾਡਾ ਕਮਿਸ਼ਨਰ ਸਾਹਿਬ ਨੂੰ ਇੱਕ ਬੇਨਤੀ ਪੱਤਰ ਦੇਣ ਦਾ, ਇੱਕ ਮੈਮੋਰੰਡਮ ਦੇਣ ਦਾ ਵਿਸ਼ਾ, ਏਜੰਡਾ ਇਹ ਹੈ ਕਿ ਸਾਰਾ ਪੰਜਾਬ ਜਾਣਦਾ ਹੈ ਕਿ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਨੇ ਪੰਜਾਬ ਦੇ ਵਾਸਤੇ ਕਿਸ ਤਰ੍ਹਾਂ ਆਪਣੀ ਜਾਨ ਕੁਰਬਾਨ ਕੀਤੀ, ਕਿਸ ਤਰ੍ਹਾਂ ਆਪਣਾ ਲਹੂ ਕੁਰਬਾਨ ਕੀਤਾ। ਆਪਣੇ ਲਹੂ ਦੀ ਇੱਕ ਇੱਕ ਬੂੰਦ ਸਾਡੀ ਇਸ ਪੰਜਾਬ ਦੀ ਪਵਿੱਤਰ ਧਰਤੀ ਤੇ ਉਹਨਾਂ ਨੇ ਡੋਲ੍ਹੀ ਤਾਂ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਰਹੇ। ਉਹਨਾਂ ਦੇ ਪੋਤਰੇ ਨੂੰ ਭਾਰਤੀ ਜਨਤਾ ਪਾਰਟੀ ਨੇ ਰੇਲਵੇ ਮਿਨਿਸਟਰ ਬਣਾ ਕੇ ਸਾਜਿਆ ਔਰ ਜਿਹੜਾ ਪਿਛਲੇ ਸਮੇਂ ਕਾਂਗਰਸੀਆਂ ਨੇ ਇੱਕ ਬਡੰਬਰ ਰਚਿਆ ਕਿ ਉਹ ਬਿਲਕੁਲ ਗੱਦਾਰੀ ਵਾਲਾ ਸ਼ਬਦ ਉਹਨਾਂ ਦੇ ਲਈ ਨਹੀਂ ਯੂਜ਼ ਹੋਣਾ ਚਾਹੀਦਾ। ਅੱਜ ਬੜਾ ਮੰਦਭਾਗੀ ਘਟਨਾ, ਬੜਾ ਦੁੱਖ ਹੋਇਆ ਇਹ ਦੇਖ ਕੇ ਕਿ ਸ਼ਹਿਰ 'ਚ ਕਿਸੇ ਸ਼ਰਾਰਤੀ ਬੰਦੇ ਨੇ ਉਹ ਜਿਹੜੇ ਹੈਗੇ ਆ ਜਿਹੜੇ ਬੋਰਡ ਹੈ ਇਹ ਲਗਾਏ। ਆ ਦੇਖੋ ਤੁਸੀਂ ਕਿ ਬਿੱਟੂ ਜੀ ਦੇ ਨਾਂ ਤੇ। ਮੈਂ ਤਾਂ ਇਹ ਸ਼ਬਦ ਬੋਲਣਾ ਨਹੀਂ ਆਪਣੇ ਮੂੰਹ ਤੋਂ, ਕਿਉਂਕਿ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੀ ਜਿਹੜੀ ਇੱਥੇ ਤੁਹਾਡੇ ਦੇਖਿਆ ਹੋਣਾ ਬੁੱਤ ਸਥਾਪਿਤ ਹੋਇਆ ਹੋਇਆ ਛੋਟੀ ਬਾਰਾਂਦਰੀ ਦੇ ਅੰਦਰ, ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਸੋ ਅਗਰ ਕੋਈ ਬੰਦਾ ਵਿਚਾਰਧਾਰਾ ਦੀ ਸਿਸਟਮ ਦੇ ਨਾਲ ਪਾਰਟੀ ਛੱਡ ਕੇ ਜਾਂਦਾ, ਕਿਆ ਉਹ ਗੱਦਾਰ ਹੁੰਦਾ? ਬਿਲਕੁਲ ਨਹੀਂ ਹੁੰਦਾ, ਕਿਉਂਕਿ ਭਾਰਤੀ ਜਨਤਾ ਪਾਰਟੀ ਰਾਸ਼ਟਰੀ ਸਮਰਪਿਤ ਪਾਰਟੀ ਹੈ, ਸਾਡੇ ਦੇਸ਼ ਦੀ ਪਾਰਟੀ ਹੈ, ਦੇਸ਼ ਦੇ ਬਾਰੇ ਸੋਚਦੀ ਹੈ, ਜਿਹਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਔਰ ਅੱਜ ਅਸੀਂ ਆਪਣੀ ਪਟਿਆਲੇ ਦੀ ਜਿੰਦ ਜਾਨ ਮਹਾਰਾਣੀ ਪਰਨੀਤ ਕੌਰ ਜੀ, ਪਟਿਆਲੇ ਦੀ ਸ਼ਹਿਰ ਦੀ ਲੀਡਰ ਬੀਬਾ ਜੈਇੰਦਰ ਕੌਰ ਜੀ ਦੀ ਸਰਪ੍ਰਸਤੀ ਹੇਠ ਅਸੀਂ ਸਾਰੇ ਲੋਕ ਨਗਰ ਨਿਗਮ ਨੂੰ ਇੱਕ ਮੈਮੋਰੰਡਮ ਕਮਿਸ਼ਨਰ ਸਾਹਿਬ ਨੂੰ ਦੇ ਕੇ ਆਏ ਹਾਂ ਔਰ ਉਹਨਾਂ ਨੂੰ ਬੇਨਤੀ ਕਰਕੇ ਆਏ ਕਿ ਇਹੋ ਜਿਹੇ ਪੋਸਟਰ, ਇਹੋ ਜਿਹੇ ਜਿਹੜੇ ਹੈਗੇ ਆ ਹੋਰਡਿੰਗ, ਇਹੋ ਜਿਹੇ ਜਿਹੜੇ ਹੈਗੇ ਆ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਕਿ ਕਿਸੇ, ਦੇਖੋ ਇੱਕ ਸਟੇਟ ਵਜ਼ੀਰ ਹੈ ਉਹ, ਉਹਨਾਂ ਦੇ ਖਿਲਾਫ ਕੋਈ ਭੱਦੀ ਸ਼ਬਦਾਵਲੀ ਦੇ ਨਾਲ ਕਿਤੇ ਬੋਰਡ ਲੱਗਿਆ ਹੋਵੇ, ਉਹਨੂੰ ਤੁਰੰਤ ਉਤਾਰਿਆ ਜਾਵੇ। ਇਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਮਿਲਾਂਗੇ ਕਿ ਇਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਵੇ। ਅੱਜ ਦਾ ਸਾਡਾ ਇਹੀ ਵਿਸ਼ਾ ਸੀ।
ਨਹੀਂ, ਬੋਰਡ ਜਿਹੜਾ ਲਗਵਾਉਣ ਵਾਲੇ ਦੀ ਗੱਲ ਹੈ, ਜਿਹੜੇ ਬੋਰਡ ਬਣਵਾਏ ਆ, ਉਸ ਤੇ ਵੀ ਕਾਰਵਾਈ ਹੋਏਗੀ, ਜਿਹੜੇ ਬਣਾਏ ਆ?
ਬਿਲਕੁਲ, ਜਿਹਨੇ ਬੋਰਡ ਪ੍ਰਿੰਟ ਕਰਾਏ ਆ, ਉਸ ਤੇ ਕਰੇ ਆ ਜਿਨ੍ਹਾਂ ਨੇ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ Ravneet Bittu is a central minister of the India.
ਉਹ ਇੱਕ ਵਜ਼ੀਰ ਦੀ ਕੁਰਸੀ ਤੇ ਬੈਠੇ ਨੇ ਔਰ ਉਹਨਾਂ ਨੇ ਪਾਰਟੀ ਦਾ ਕਈ ਲੀਡਰ ਛੱਡ ਚੁੱਕੇ ਸਾਡੇ ਦੇਸ਼ ਦੇ ਅੰਦਰ, ਸਾਡੀ ਸਟੇਟ ਦੇ ਅੰਦਰ। ਇਹ ਥੋੜਾ ਕਿ ਜਿਹੜੇ ਬੰਦਾ ਵਿਚਾਰਧਾਰਾ ਦੇ ਨਾਲ ਪਾਰਟੀ ਛੱਡ ਦੇ ਤੇ ਉਹਨੂੰ ਆਪਾਂ ਗੱਦਾਰ ਸ਼ਬਦ ਬੋਲੀਏ, ਇਹ ਬਹੁਤ ਸ਼ੇਮਫੁਲ ਹੈ। ਔਰ ਮੈਂ ਕਾਂਗਰਸ ਦੇ ਲੀਡਰਾਂ ਨੂੰ ਸੁਚੇਤ ਕਰਾਂਗਾ ਕਿ ਉਹ ਜਿਹੜੇ ਹੈਗੇ ਆ ਇਸ ਸ਼ਬਦਾਵਲੀ ਦੇ ਵਿੱਚ ਗੁਰੇਜ਼ ਕਰਨ ਔਰ ਇਹ ਅੱਗੇ ਨੂੰ ਇਹੋ ਜਿਹੇ ਮੰਦਭਾਗੇ ਸ਼ਬਦ ਨਾ ਬੋਲਣ, ਨਹੀਂ ਤਾਂ ਫਿਰ ਅਸੀਂ ਵੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਅਸੀਂ ਵੀ ਪ੍ਰੋਟੈਸਟ ਆ ਜਾਵਾਂਗੇ ਉਹਨਾਂ ਦੇ ਖਿਲਾਫ।
ਪਾਰਟੀ ਵੱਲੋਂ ਖਾਸ ਤੌਰ ਮਹਾਰਾਣੀ ਪ੍ਰਨੀਤ ਕੌਰ ਜੀ ਅਤੇ ਬੀਬਾ ਜੈਇੰਦਰ ਕੌਰ ਜੀ ਦੀ ਸਰਪ੍ਰਸਤੀ ਦੇ ਵਿੱਚ ਕਾਰਪੋਰੇਸ਼ਨ ਨੂੰ ਅਵੇਅਰ ਕਰਨ ਆਏ ਸੀ ਕਿ ਸ਼ਹਿਰ ਦੇ ਵਿੱਚ ਜਿਹੜੇ ਕਾਂਗਰਸ ਦੇ ਕੁਝ ਆਗੂ ਸ਼ਹਿਰ ਦਾ ਮਾਹੌਲ ਖਰਾਬ ਕਰਨ ਵਾਸਤੇ ਰਵਨੀਤ ਬਿੱਟੂ ਜੀ ਦੇ ਲਈ ਗਲਤ ਜਿਹੜੇ ਸ਼ਬਦ ਹੈ ਉਹ ਪੋਸਟਰਾਂ ਦੇ ਉੱਪਰ ਵਰਤ ਕੇ ਉਹਨਾਂ ਦੀ ਜਿਹੜੀ ਇੱਜ਼ਤ ਨੂੰ ਹੈ ਠੇਸ ਪਹੁੰਚਾਈ ਹੈ। ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਕੇ ਆਏ ਹਾਂ ਕਿ ਉਹ ਜਿਹੜੇ ਬੋਰਡ ਹੈ ਉਹ ਉਤਾਰੇ ਜਾਣ। ਜਿਵੇਂ ਮਲਹੋਤਰਾ ਸਾਹਿਬ ਨੇ ਗੱਲ ਕੀਤੀ ਹੈ, ਇਹ ਵਿਚਾਰਧਾਰਾ ਦੀ ਲੜਾਈ ਹੈ। ਜੇ ਸਾਡੀ ਵਿਚਾਰਧਾਰਾ ਕਾਂਗਰਸ ਨਾਲ ਨਹੀਂ ਮਿਲਦੀ ਸੀ ਤੇ ਅਸੀਂ ਪਾਰਟੀ ਛੱਡਤੀ, ਬਿੱਟੂ ਜੀ ਨੇ ਪਾਰਟੀ ਛੱਡਤੀ, ਉਹਨਾਂ ਕੋਲ ਵੀ ਬਹੁਤ ਲੀਡਰ ਹੈ ਜਿਹੜੇ ਦੂਜੀ ਪਾਰਟੀਆਂ ਚੋਂ ਕਾਂਗਰਸ ਚ ਆਏ ਹੈ, ਕੀ ਉਹ ਉਹਨਾਂ ਨੂੰ ਪਹਿਲਾਂ ਗੱਦਾਰ ਕਹਿ ਕੇ ਬੁਲਾਣਗੇ? ਮੈਂ ਪੁੱਛਣਾ ਚਾਹੁੰਦਾ ਹੈ, ਕਿਆ ਕਾਂਗਰਸ ਪਾਰਟੀ ਨੇ ਜਿਹੜੇ ਲੀਡਰ ਕਾਂਗਰਸ ਛੱਡ ਕੇ ਚਲੇ ਗਏ, ਫਿਰ ਵਾਪਸ ਆ ਗਏ ਜਾਂ ਦੂਜੀ ਪਾਰਟੀਆਂ ਤੋਂ ਕਾਂਗਰਸ ਚ ਆਏ ਹੈ, ਕਿਆ ਉਹਨਾਂ ਨੂੰ ਗੱਦਾਰ ਕਹਿਣਗੇ ਉਹ? ਇਸ ਕਰਕੇ ਇਹ ਸੋਚਣ ਦੀਆਂ ਗੱਲਾਂ ਹੈ। ਇਹ ਲੋਕਾਂ ਦੇ ਵਿੱਚ ਇੱਕ ਤੁਹਾਡਾ ਜਿਹੜਾ ਤੁਹਾਡਾ ਦਿਮਾਗ ਹੈ, ਤੁਹਾਡੀ ਸੋਚ ਹੈ, ਤੁਹਾਡੀ ਵਿਚਾਰਧਾਰਾ ਹੈ, ਉਹ ਦਰਸਾਉਂਦੀ ਹੈ ਵੀ ਤੁਸੀਂ ਕਿਹੜੀਆਂ ਹਰਕਤਾਂ ਕਰਕੇ ਤੁਸੀਂ ਆਪਣੀ ਮੈਂਟੈਲਿਟੀ ਸ਼ੋਅ ਕਰ ਰਹੇ ਹੋ। ਇਹ ਚੀਜ਼ਾਂ ਅੱਛੀਆਂ ਨਹੀਂ ਲੱਗਦੀਆਂ। ਅਸੀਂ ਕੰਡੈਮ ਕਰਦੇ ਹਾਂ ਇਸ ਚੀਜ਼ ਨੂੰ ਜਿਹੜਾ ਰਵਨੀਤ ਬਿੱਟੂ ਜੀ ਦੇ ਖਿਲਾਫ ਇਸ ਤਰ੍ਹਾਂ ਦੇ ਬੋਰਡ ਲਾਏ ਗਏ ਹੈ। ਜੇ ਇਸ ਤੋਂ ਬਾਅਦ ਵੀ ਇਹ ਹਰਕਤਾਂ ਹੋਣਗੀਆਂ ਤਾਂ ਅਸੀਂ ਇਹਨਾਂ ਨੂੰ ਪੂਰਾ ਜਵਾਬ ਦੇਵਾਂਗੇ। ਭਾਰਤੀ ਜਨਤਾ ਪਾਰਟੀ ਦੇ ਝੰਡੇ ਦੇ ਥੱਲੇ ਇਹਨਾਂ ਨੂੰ ਪੂਰੀ ਜਵਾਬੀ ਕਾਰਵਾਈ ਕੀਤੀ ਜਾਏਗੀ।